ਜਿਵੇਂ ਹੀ ਪ੍ਰਿੰਸ ਨੂੰ ਸਿਪਾਹੀ ਥਾਣੇ ਲੈ ਆਏ, ਪ੍ਰਿੰਸ, ਜਸਮੇਰ ਤੇ ਬੀਰੋ ਨੂੰ ਡੀਐਸਪੀ ਸਾਹਮਣੇ ਪੇਸ਼ ਕੀਤਾ ਗਿਆ। ਡੀਐਸਪੀ ਸਾਹਿਬ ਬੋਲੇ, ਸਰਦਾਰ ਸਾਹਿਬ, ਸ਼ਮਸ਼ੇਰ ਤੁਹਾਡਾ ਭਰਾ ਹੈ। ਜਸਮੇਰ, ਜੀ ਜਨਾਬ। ਡਿਪਟੀ, ਕਿੱਥੇ ਹੈ ਉਹ ਜਸਮੇਰ? ਪਰਮਾਤਮਾ ਕਸਮ ਮੈਨੂੰ ਨਹੀਂ ਪਤਾ। ਕੁਝ ਦਿਨ ਪਹਿਲਾਂ ਉਹ ਆਇਆ ਸੀ ਘਰੇ, ਉਸ ਦਿਨ ਤੋਂ ਉਸ ਦਾ ਕੁਝ ਅਤਾ ਪਤਾ ਨਹੀਂ। ਡਿਪਟੀ, ਪਰਮਾਤਮਾ ਦੀ ਕਸਮ ਖਾਣ ਨਾਲ ਝੂਠ ਸੱਚ ਨਹੀਂ ਹੋ ਜਾਂਦਾ। ਜੇ ਤਾਂ ਸੌਖੇ ਰਹਿਣਾ ਸੱਚ ਸੱਚ ਦੱਸ ਦੇਵੋ, ਸਾਨੂੰ ਸਖਤੀ ਕਰਨ ਦੀ ਮਜਬੂਰ ਨਾ ਕਰੋ। ਤੁਸੀਂ ਇਹ ਪਤਾ ਕਰਨ ਲਈ ਕੋਸ਼ਿਸ਼ ਨਹੀਂ ਕੀਤੀ ਵੀ ਸ਼ਮਸ਼ੇਰ ਕਿੱਥੇ ਹੈ? ਬੀਰੋ ਭੇਜਿਆ ਸੀ ਮੁੰਡਾ ਚੰਡੀਗੜ੍ਹ ਹੋਟਲ 'ਚ ਦੇਖਣ ਸ਼ਮਸ਼ੇਰ ਨੂੰ। ਜਦੋਂ ਉਹ ਹੋਟਲ ਵਿੱਚ ਨਹੀਂ ਮਿਲਿਆ, ਅਸਾਂ ਸੋਚਿਆ ਕਿਸੇ ਸੱਜਣ ਬੇਲੀ ਕੋਲ ਚਲਾ ਗਿਆ ਹੋਣਾ। ਡਿਪਟੀ ਪ੍ਰਿੰਸ ਵੱਲ ਗੌਰ ਨਾਲ ਤੱਕਦਾ ਹੋਇਆ, ਹਾਂ ਵੀ ਕਾਕਾ, ਤੇਰਾ ਕੀ ਕਹਿਣਾ ਹੈ? ਡਿਪਟੀ, ਪਤਾ ਤੈਨੂੰ ਸਭ ਕੁਝ ਹੈ, ਫਰਕ ਇੰਨਾ ਹੈ ਕੱਲ੍ਹ ਤੱਕ ਤੈਨੂੰ ਪਤਾ ਸੀ ਸ਼ਮਸ਼ੇਰ ਕਿੱਥੇ ਹੈ। ਸੱਚ ਇਹ ਹੈ ਅੱਜ ਤੈਨੂੰ ਖਬਰ ਨਹੀਂ ਸ਼ਮਸ਼ੇਰ ਕਿੱਥੇ, ਕਿਸ ਹਾਲਾਤ ਵਿੱਚ ਹੈ। ਡਿਪਟੀ, ਬੈਠੋ ਤੁਸੀਂ ਬਾਹਰ ਬੈਠੋ ਪਲੀਜ਼, ਤੇਰੇ ਯਾਰ ਨੂੰ ਲਿਆਉਂਦੀ ਹੈ। ਇਸ ਦੀ ਮੋਟਰ ਵਿੱਚ ਤੁਸੀਂ ਸ਼ਮਸ਼ੇਰ ਨੂੰ ਤਾੜ ਕੇ ਰੱਖਿਆ ਹੋਇਆ ਸੀ। ਸਾਨੂੰ ਸਭ ਖਬਰ ਲੱਗ ਗਈ ਹੈ, ਬਸ ਇਹ ਪਤਾ ਕਰਨਾ ਬਾਕੀ ਹੈ ਕਿ ਸ਼ਮਸ਼ੇਰ ਜਿਉਂਦਾ ਕਿ ਮਾਰ ਦਿੱਤਾ। ਡੀਐਸਪੀ ਦੀ ਗੱਲ ਸੁਣ ਜਸਮੇਰ ਧਾਹਾਂ ਮਾਰ ਕੇ ਰੋਂਦਾ ਬੋਲਿਆ, ਓਏ ਸਾਹਿਬ ਕੀ ਕਹਿ ਰਹੇ ਨੇ, ਕੀ ਉਹ ਸੱਚ ਹੈ? ਓਏ ਮੇਰਾ ਰੱਬ ਵਰਗਾ ਛੋਟਾ ਵੀਰ, ਤੁਸੀਂ ਕੀ ਕਰਿਆ ਉਸ ਭੋਲੇ ਪੰਛੀ ਨਾਲ, ਜਿਹੜਾ ਤੇਰੀ ਪੈਦਾਇਸ਼ ਲਈ ਸੁੱਖਾਂ ਸੁੱਖਦਾ ਰਿਹਾ, ਤੇਰੀ ਖੈਰ ਮੰਗਦਾ ਰਿਹਾ, ਜਿਹੜਾ ਤੈਨੂੰ ਪੋਤੜੇ ਤੱਕ ਘੱਲਦਾ ਰਿਹਾ। ਓਏ ਤੈਂ ਉਸੇ ਨਾਲ ਐਡਾ ਜ਼ੁਲਮ ਕਰ ਦਿੱਤਾ। ਕਿਉਂ ਕਰਿਆ ਤੂੰ ਇਹ ਕਾਰਾ? ਓਏ ਤੇਰੀ ਰੂਹ ਨਹੀਂ ਕੰਬੀ? ਤੂੰ ਮੇਰੀ ਔਲਾਦ ਨਹੀਂ ਹੋ ਸਕਦਾ, ਤੂੰ ਕੋਈ ਖਜ਼ੀਬ ਹੈ ਖਜ਼ੀਬ। ਇੰਨਾ ਕਹਿ ਜਸਮੇਰ ਬੇਹੋਸ਼ ਹੋ ਕੇ ਗਿਰ ਗਿਆ। ਦੋ ਸਿਪਾਹੀ ਆਏ ਤੇ ਜਸਮੇਰ ਨੂੰ ਚੁੱਕ ਕੇ ਬਾਹਰ ਮੇਜ਼ ਉੱਤੇ ਪਾ ਗਏ। ਪਿੰਡ ਵਿੱਚ ਸ਼ਮਸ਼ੇਰ ਦੀ ਖਬਰ ਅੱਗ ਵਾਂਗ ਫੈਲ ਗਈ। ਪਿੰਡ ਤੋਂ ਲੋਕ ਥਾਣੇ ਦੇ ਬਾਹਰ ਇਕੱਠੇ ਹੋਣ ਲੱਗ ਪਏ। ਸ਼ਮਸ਼ੇਰ ਦੇ ਪਿਓ ਦਾ ਦੋਸਤ ਦੀਦਾਰ ਸਿੰਘ ਵੀ ਖੜਾ ਹੈ ਭੀੜ ਵਿੱਚ। ਉਸਨੇ ਅੱਖਾਂ ਭਰਦੇ ਨੇ ਕਿਹਾ, ਦੁਨੀਆ ਜਮਾਂ ਨਿੱਘਰ ਗਈ ਹੈ। ਉਧਰ ਬਿਦਰਕ ਪਿੰਡ ਦੇ ਬਾਸ਼ਿੰਦੇ ਸ਼ਮਸ਼ੇਰ ਨੂੰ ਚੁੱਕ ਕੇ ਕੁਰਾਲੀ ਹਸਪਤਾਲ ਲੈ ਗਏ ਹਨ। ਡਾਕਟਰ ਸਾਹਿਬ ਨੇ ਮਰੀਜ਼ ਦੀ ਹਾਲਤ ਦੇਖ ਕੇ ਉਸ ਨੂੰ ਚੰਡੀਗੜ੍ਹ ਪੀਜੀਆਈ ਲਈ ਰੈਫਰ ਕਰ ਦਿੱਤਾ ਹੈ। ਡੀਐਸਪੀ ਸਾਹਿਬ ਨੇ ਜਸਲੀਨ ਨੂੰ ਥਾਣੇ ਬੁਲਾ ਲਿਆ ਹੈ। ਉਹ ਕੁਝ ਸਮੇਂ ਵਿੱਚ ਪਹੁੰਚਣ ਵਾਲੀ ਹੈ। ਖਾਰਡ ਪ੍ਰਿੰਸ, ਸਰ ਜੀ ਮੈਨੂੰ ਕੁਝ ਨਹੀਂ ਪਤਾ। ਪ੍ਰਿੰਸ ਦਾ ਮੋਟਰ ਵਾਲਾ ਦੋਸਤ ਵੀ ਫੜ ਲਿਆਈ ਹੈ ਪੁਲਿਸ। ਡੀਐਸਪੀ, ਹਾਂ ਕਾਕਾ, ਸ਼ਮਸ਼ੇਰ ਕਿੱਥੇ ਹੈ ਦੋਸਤ? ਕੌਣ ਸ਼ਮਸ਼ੇਰ ਜੀ? ਮੈਂ ਕਿਸੇ ਸ਼ਮਸ਼ੇਰ ਨੂੰ ਨਹੀਂ ਜਾਣਦਾ। ਡਿਪਟੀ, ਤੂੰ ਪੁਲਿਸ ਨੂੰ ਬੇਵਕੂਫ ਸਮਝਦਾ ਹੈ? ਤੈਨੂੰ ਪੁਲਿਸ ਐਵੇਂ ਥੋੜ੍ਹੀ ਨਾ ਚੁੱਕ ਲਿਆਈ। ਆਪਣੇ ਫੋਨ ਉੱਤੇ ਪ੍ਰਿੰਸ ਦੀ ਰਿਕਾਰਡਿੰਗ ਕਰੀ ਹੋਈ ਕਾਲ ਸੁਣਾਉਂਦੇ ਹੋਏ ਡੀਐਸਪੀ ਸਾਹਿਬ ਬੋਲੇ, ਸੱਚੋ ਸੱਚ ਦੱਸੋ ਸ਼ਮਸ਼ੇਰ ਕਿੱਥੇ ਹੈ, ਨਹੀਂ ਤਾਂ ਸਾਨੂੰ ਪੁੱਛਣਾ ਆਉਂਦਾ। ਤੇਰੇ ਨਾਲ ਫਰਿਸ਼ਤੇ ਵੀ ਦੱਸਣਗੇ। ਡਰਦੇ ਨੇ ਸਭ ਕੁਝ ਦੱਸ ਦਿੱਤਾ ਪ੍ਰਿੰਸ ਦੇ ਦੋਸਤ ਨੇ। ਕਿਡਨੈਪਿੰਗ, ਇਰਾਦਾ ਕਤਲ ਦਾ ਪਰਚਾ ਪੈ ਗਿਆ ਹੈ ਪ੍ਰਿੰਸ ਅਤੇ ਉਸਦੇ ਪੰਜ ਦੋਸਤਾਂ ਉੱਤੇ। ਤਦ ਤੱਕ ਜੱਗਾ ਵੀ ਆ ਪਹੁੰਚਿਆ ਹੈ ਥਾਣੇ ਵਿੱਚ। ਉਸਨੇ ਆ ਕੇ ਦੱਸਿਆ ਕਿ ਸ਼ਮਸ਼ੇਰ ਮਿਲ ਗਿਆ ਹੈ, ਲੇਕਿਨ ਉਸ ਦੀ ਹਾਲਤ ਨਾਜ਼ੁਕ ਹੈ। ਪੀਜੀਆਈ ਭੇਜ ਦਿੱਤਾ ਕੁਰਾਲੀ ਵਾਲੇ ਸਰਕਾਰੀ ਡਾਕਟਰਾਂ ਨੇ। ਜਸਲੀਨ ਪਹੁੰਚ ਗਈ ਹੈ ਥਾਣੇ ਅੰਦਰ। ਬੀਰੋ ਉਸਦੇ ਪੈਰੀਂ ਗਿਰਦੀ ਬੋਲੀ, ਭੈਣ, ਬੱਚੇ ਤੋਂ ਗਲਤੀ ਹੋ ਗਈ, ਬਚਾ ਲੈ ਭੈਣ, ਸਾਨੂੰ ਬਚਾ ਲੈ। ਠੀਕ ਹੈ ਠੀਕ ਹੈ, ਕਹਿ ਕੇ ਜਸਲੀਨ ਡੀਐਸਪੀ ਦਫ਼ਤਰ ਦਾਖਲ ਹੋ ਗਈ। ਉਸਨੇ ਅੰਦਰ ਵੜਦੇ ਸਾਰ ਪੁੱਛਿਆ, Any news for Shamsher Singh? ਕੀ ਖਬਰ ਹੈ? ਡੀਐਸਪੀ ਸਾਹਿਬ ਬੋਲੇ, He was kidnapping by his nephew and his friend, but I thought still available under arrestment in P G I Chandigarh. ਕਿਉਂ, ਕੀ ਮੂਵਮੈਂਟ ਸੀ ਕਿਡਨੈਪਿੰਗ ਦਾ? ਜਸਲੀਨ ਨੇ ਪੁੱਛਿਆ। Still in getting, D S P ਸਾਹਿਬ ਬੋਲੇ। ਜਸਲੀਨ ਨੂੰ ਜੱਗਾ ਆਪਣੇ ਨਾਲ ਪੀਜੀਆਈ ਲੈ ਆਇਆ ਹੈ। ਡਾਕਟਰ ਸ਼ਮਸ਼ੇਰ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਡਾਕਟਰਾਂ ਨੇ ਜਸਲੀਨ ਨੂੰ ਦੱਸਿਆ ਕਿ ਡਿਪਰੈਸ਼ਨ ਹੋਣ ਨਾਲ ਸ਼ਮਸ਼ੇਰ ਦਾ ਅੰਦਰ ਸੁੱਕ ਗਿਆ ਹੈ, ਸਿਰ ਵਿੱਚ ਸੱਟ ਲੱਗੀ ਹੋਈ ਹੈ, ਜਿਸ ਨਾਲ ਦਿਮਾਗ ਵਿੱਚ ਸੋਜ ਆਈ ਹੋਈ ਹੈ। We are trying our best, still use hope for best. ਕੁਝ ਦਿਨਾਂ ਇਲਾਜ ਚੱਲਿਆ ਤੇ ਸ਼ਮਸ਼ੇਰ ਦੀ ਸਿਹਤ ਵਿੱਚ ਸੁਧਾਰ ਹੋਣ ਲੱਗਾ। ਅੱਜ ਸ਼ਮਸ਼ੇਰ ਨੂੰ ਹੋਸ਼ ਆ ਗਈ ਹੈ। ਉਸ ਨੂੰ ਕੋਈ ਖਬਰ ਨਹੀਂ ਉਹ ਕਿੰਨੇ ਦਿਨਾਂ ਤੋਂ ਬੇਹੋਸ਼ ਪਿਆ ਸੀ। ਉਸ ਨੂੰ ਲੱਗ ਰਿਹਾ ਸੀ ਜਿਵੇਂ ਕੱਲ੍ਹ ਦੀ ਗੱਲ ਹੋਵੇ ਕਿ ਲੁੱਟ ਖੋਹ ਕਰਨ ਵਾਲਿਆਂ ਨੇ ਉਸ ਉੱਤੇ ਹਮਲਾ ਕਰਿਆ ਹੋਵੇ। ਡਾਕਟਰਾਂ ਨੇ ਜਸਲੀਨ ਨੂੰ ਇੱਕਦਮ ਸ਼ਮਸ਼ੇਰ ਅੱਗੇ ਜਾਣ ਤੋਂ ਮਨ੍ਹਾ ਕਰਿਆ ਹੋਇਆ ਹੈ। ਸ਼ਮਸ਼ੇਰ ਨੇ ਆਪਣੇ ਇੱਧਰ ਉੱਧਰ ਦੇਖਿਆ ਤੇ ਜੱਗੇ ਨੂੰ ਪੁੱਛਿਆ, ਜੱਗੇ ਵੀਰ, ਪ੍ਰਿੰਸ ਨਹੀਂ ਦਿਖ ਰਿਹਾ, ਉਹ ਠੀਕ ਤਾਂ ਹੈ? ਉਹ ਕਿੱਥੇ ਹੈ? ਉਹ ਜਸਮੇਰ ਵੀਰ ਕਿੱਥੇ ਹੈ? ਜੱਗੇ ਦੀਆਂ ਅੱਖਾਂ ਭਰ ਆਈਆਂ। ਉਹ ਬੋਲਿਆ, ਕਬੱਡੀ ਖੇਡਦੇ ਦੀ ਤੇਰੀ ਅੱਖ ਤਾਂ ਝੱਟ ਪਹਿਚਾਣ ਲੈਂਦੀ ਸੀ ਜਾਫੀਆਂ ਤੋਂ ਚੰਗੇ ਮਾੜੇ ਨੂੰ। ਜ਼ਿੰਦਗੀ ਦੀ ਕਬੱਡੀ ਵਿੱਚ ਤੂੰ ਕਿਵੇਂ ਧੋਖਾ ਖਾ ਗਿਆ? ਕੁੱਛੜ ਬੈਠਾ ਸੱਪ ਤੇਰੀ ਅੱਖ ਤੋਂ ਕਿਵੇਂ ਬਚ ਗਿਆ? ਮੈਂ ਕੁਝ ਸਮਝਿਆ ਨਹੀਂ। ਸ਼ਮਸ਼ੇਰ ਹੈਰਾਨ ਹੁੰਦਾ ਬੋਲਿਆ, ਮੈਂ ਸਮਝਾਉਂਦੀ ਹਾਂ ਤੁਹਾਨੂੰ, ਕਹਿ ਕੇ ਜਸਲੀਨ ਵੀ ਕਮਰੇ ਅੰਦਰ ਆ ਗਈ। ਜਸਲੀਨ, ਤੂੰ ਇੱਥੇ? ਤੂੰ ਕਦੋਂ ਆਈ? ਸ਼ਮਸ਼ੇਰ ਨੇ ਹੈਰਾਨ ਹੁੰਦੇ ਪੁੱਛਿਆ। ਜਿਨ੍ਹਾਂ ਦੇ ਘਰ ਦਾ ਤੂੰ ਇੱਕ ਤੋਂ ਬਾਅਦ ਇੱਕ ਮੋਘਾ ਬੰਦ ਕਰਦਾ ਰਿਹਾ, ਜਿਨ੍ਹਾਂ ਦਾ ਘਰ ਤੂੰ ਪ੍ਰਦੇਸਾਂ ਵਿੱਚ ਬੈਠ ਕੇ ਸਵਾਰਦਾ ਰਿਹਾ, ਸਜਾਉਂਦਾ ਰਿਹਾ, ਅੱਜ ਉਹੀ ਤੇਰੀ ਜਾਨ ਦੇ ਦੁਸ਼ਮਣ ਬਣੇ ਬੈਠੇ ਨੇ। ਤੈਂ ਉਹ ਕਹਾਵਤ ਤਾਂ ਸੁਣੀ ਹੋਣੀ, ਅੱਖੋਂ ਓਹਲੇ ਜੱਗੋਂ ਓਹਲੇ। ਜਿਨ੍ਹਾਂ ਦਾ ਤੂੰ ਇੰਨਾ ਮੋਹ ਕਰਿਆ ਕਰਦਾ ਸੀ, ਉਹਨਾਂ ਨੂੰ ਤੇਰਾ ਇੰਨਾ ਕੁ ਪਿਆਰ ਨਾ ਆਉਂਦਾ। ਆਪਣਾ ਆਪਣੇ ਬੱਚਿਆਂ ਦੇ ਹਿੱਸੇ ਦਾ ਸੁੱਖ ਵੀ ਤੂੰ ਜਿਨ੍ਹਾਂ ਉੱਤੇ ਲੁਟਾਉਂਦਾ ਰਿਹਾ, ਤੇਰਾ ਇਹ ਹਾਲ ਉਹਨਾਂ ਨੇ ਹੀ ਕੀਤਾ ਹੈ। ਪਰ ਕਿਉਂ? ਨਹੀਂ ਨਹੀਂ ਜਸਲੀਨ, ਹੋਰ ਕਿਸੇ ਬਾਰੇ ਤਾਂ ਮੈਂ ਕਹਿ ਨਹੀਂ ਸਕਦਾ। ਮੇਰਾ ਵੀਰ ਜਸਮੇਰ ਇਹੋ ਜਿਹਾ ਨਹੀਂ ਹੋ ਸਕਦਾ। ਸ਼ਮਸ਼ੇਰ ਖੰਘਦਾ ਹੋਇਆ ਬੋਲਿਆ, Please all of you wait outside. Doctor ਸਾਹਿਬ ਸਭ ਨੂੰ ਬਾਹਰ ਜਾਣ ਲਈ ਬੋਲੇ। ਪਿਛਲੇ ਕੁਝ ਦਿਨਾਂ ਵਿੱਚ ਜਸਮੇਰ ਨੇ ਸ਼ਰਮਿੰਦਾ ਹੋ ਕੇ ਫਾਹਾ ਲੈ ਲਿਆ। ਪ੍ਰਿੰਸ ਅਤੇ ਉਸਦੇ ਦੋਸਤਾਂ ਨੂੰ ਜੇਲ੍ਹ ਹੋ ਗਈ। ਸ਼ਮਸ਼ੇਰ ਆਪਣੇ ਹਿੱਸੇ ਦੀ ਜ਼ਮੀਨ ਵੇਚ ਕੇ ਵਾਪਸ ਮੁੜ ਗਿਆ। ਵਾਪਸ ਜਾਂਦੀ ਜਸਲੀਨ ਬੋਲੀ, ਇਹੋ ਹੈ ਤੇਰਾ ਪੰਜਾਬ, ਪੰਜਾਬੀਅਤ, ਜਿਸ ਦੇ ਤੂੰ ਬੜੇ ਚਰਚੇ ਕਰਿਆ ਕਰਦਾ ਸੀ। ਜਸਲੀਨ, ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ। ਗੁਰੂ ਘਰ ਦਾ ਰਸੋਈਆ ਗੁੰਗੂ ਬ੍ਰਾਹਮਣ ਮਰਿਆ ਨਹੀਂ, ਉਹ ਅੱਜ ਵੀ ਕਿਸੇ ਨਾ ਕਿਸੇ ਭੇਸ ਵਿੱਚ ਫਿਰ ਆ ਜਾਂਦਾ। ਇਹ ਲਾਲਚ ਦਾ ਕੀੜਾ ਬਹੁਤ ਉਜਾੜਾ ਕਰ ਗਿਆ। ਜਿਸ ਘਰ ਨੂੰ ਮੈਂ ਆਪਣੀ ਖੂਨ ਪਸੀਨੇ ਦੀ ਕਮਾਈ ਨਾਲ ਖੜ੍ਹਾ ਕਰਿਆ ਸੀ, ਦੇਖ ਅੱਜ ਉਸ ਦਾ ਕੀ ਹਸ਼ਰ ਹੋ ਗਿਆ। ਜਿਵੇਂ ਹੀ ਜਹਾਜ਼ ਨੇ ਹਵਾ ਵਿੱਚ ਉਡਾਰੀ ਫੜੀ, ਸ਼ਮਸ਼ੇਰ ਹੇਠਾਂ ਦੇਖਦਾ ਬੋਲਿਆ, ਇਹ ਦੁਨੀਆ ਖਲਾਂ ਵਿੱਚ ਐਵੇਂ ਨਹੀਂ ਟਿਕੀ ਹੋਈ, ਇਹ ਚੰਗਿਆਂ ਤੇ ਚੰਗਿਆਈ ਕਰਕੇ ਟਿਕੀ ਹੋਈ ਹੈ। ਰੱਬ ਸਭ ਦਾ ਭਲਾ ਕਰੇ। ਅੱਜ ਵੀਰੋ ਇਕੱਲੀ ਰਹਿੰਦੀ ਹੈ, ਸੁੰਨੇ ਘਰ ਤੇ ਬਿਆਬਾਨ ਪਈ ਹੈ ਜ਼ਮੀਨ ਦੇ ਵਿੱਚ। ਤਾਂ ਦੋਸਤੋ, ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਜੀ।